ਤੁਸੀਂ ਸੁਣ ਰਹੇ ਹੋ Punjabi Radio USA ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ 20 ਜੂਨ ਹੈ। 20 ਜੂਨ 1710 ਬੰਦਾ ਸਿੰਘ ਬਹਾਦਰ ਦਾ ਵਿਆਹ ਹੋਇਆ ਸੀ। ਸਰਹੰਦ ਤੇ ਕਬਜ਼ਾ ਕਰਨ ਮਗਰੋਂ ਸਿੱਖਾਂ ਦੇ ਜ਼ੋਰ ਦੇਣ ਤੇ ਬੰਦਾ ਸਿੰਘ ਨੇ ਗ੍ਰਹਿਸਥ ਧਾਰਨਾ ਮਨਜ਼ੂਰ ਕਰ ਲਿਆ। ਉਸ ਦਾ ਵਿਆਹ 20 ਜੂਨ 1710 ਦੇ ਦਿਨ ਸਰਹੰਦ ਦੇ ਵਿੱਚ ਸਿਆਲਕੋਟ ਦੇ ਭਾਈ ਸ਼ਿਵਰਾਮ ਕਪੂਰ ਤੇ ਬੀਬੀ ਭਾਗਵੰਤੀ ਦੀ ਬੇਟੀ ਬੀਬੀ ਸਾਹਿਬ kaur ਦੇ ਨਾਲ ਹੋਇਆ ਸੀ। ਬੀਬੀ ਸਾਹਿਬ kaur ਕਾਫੀ ਚਿਰ ਸਰਹੰਦ ਰਹੇ, ਪਰ ਜਦੋਂ ਮੁਗਲਾਂ ਦੇ ਵੱਡੇ ਹਮਲੇ ਦੇ ਆਸਾਰ ਬਣ ਗਏ ਤਾਂ ਉਹ ਜੰਮੂ ਕਸ਼ਮੀਰ ਦੇ ਇੱਕ ਪਿੰਡ ਟਾਂਡਾ ਢੋਡਾ ਦੇ ਵਿੱਚ ਚਲੇ ਗਏ, ਜਿੱਥੇ ਉਹਨਾਂ ਨੇ ਰਣਜੀਤ ਸਿੰਘ ਨੂੰ ਜਨਮ ਦਿੱਤਾ। ਬਾਬਾ ਬੰਦਾ ਸਿੰਘ ਦਾ ਦੂਜਾ ਵਿਆਹ 1711 ਦੇ ਵਿੱਚ ਚੰਬੇ ਦੀ ਇੱਕ ਰਾਜਕੁਮਾਰੀ ਸੁਸ਼ੀਲ ਕੰਵਰ ਮਗਰੋਂ ਸੁਸ਼ੀਲ kaur ਦੇ ਨਾਲ ਹੋਇਆ ਸੀ, ਜਿਸ ਤੋਂ ਅਜੇ ਸਿੰਘ ਪੈਦਾ ਹੋਇਆ ਸੀ, ਜਿਸ ਨੂੰ ਬੰਦਾ ਸਿੰਘ ਦੇ ਨਾਲ 9 ਜੂਨ 1716 ਦੇ ਦਿਨ ਸ਼ਹੀਦ ਕਰ ਦਿੱਤਾ ਗਿਆ ਸੀ। 20 ਜੂਨ 1936 ਅਨੂਪ ਸਿੰਘ ਇੱਕ ਸੰਜੀਦਾ ਸਿੱਖ ਸੀ। 1921 ਦੇ ਵਿੱਚ ਉਸ ਨੂੰ ਕਿਰਪਾਨ ਰੱਖਣ ਦੇ ਕੇਸ ਦੇ ਵਿੱਚ ਸਜ਼ਾ ਹੋ ਚੁੱਕੀ ਸੀ। ਜਦ ਬੱਬਰ ਅਕਾਲੀ ਜਥਾ ਬਣਿਆ ਤਾਂ ਬਾਬੂ ਸੰਤਾ ਸਿੰਘ ਰਾਹੀਂ ਇਹ ਵੀ ਇਸ ਦੇ ਵਿੱਚ ਸ਼ਾਮਲ ਹੋ ਗਿਆ ਸੀ, ਪਰ ਮਗਰੋਂ ਇੱਕ ਔਰਤ ਦੇ ਇਸ਼ਕ ਦੇ ਵਿੱਚ ਫਸ ਕੇ ਆਪਣੇ ਚਾਚੇ ਬੋਗ ਸਿੰਘ ਦੀ ਮਦਦ ਦੇ ਨਾਲ ਗੱਦਾਰ ਬਣਨ ਵਾਸਤੇ ਤਿਆਰ ਹੋ ਗਿਆ। 1923 ਦੇ ਵਿੱਚ ਬਬੇਲੀ ਸਾਕਾ, ਜਿਸ ਦੇ ਵਿੱਚ ਚਾਰ ਮੁੱਖ ਬੱਬਰ ਕਰਮ ਸਿੰਘ ਦੌਲਤਪੁਰ, ਉਦੇ ਸਿੰਘ, ਬਿਸ਼ਨ ਸਿੰਘ ਅਤੇ ਮਹਿੰਦਰ ਸਿੰਘ ਸ਼ਹੀਦ ਹੋਏ ਸਨ, ਜਿਸ ਦੇ ਨਾਲ ਬੱਬਰ ਲਹਿਰ ਇੱਕ ਕਿਸਮ ਦੀ ਖਤਮ ਹੋ ਗਈ ਸੀ। ਇਸ ਦੀ ਮੁਖਬਰੀ ਅਨੂਪ ਸਿੰਘ ਮਾਣੂਕੇ ਨੇ ਕੀਤੀ ਸੀ। 1924 ਤੱਕ ਭਾਵੇਂ ਸਾਰੇ ਬੱਬਰ ਸ਼ਹੀਦ ਜਾਂ ਗ੍ਰਿਫਤਾਰ ਹੋ ਚੁੱਕੇ ਸਨ, ਪਰ ਫਿਰ ਵੀ ਇੱਕਾ ਦੁੱਕਾ ਬੱਬਰ ਬਚੇ ਹੋਏ ਸਨ। 20 ਜੂਨ 1936 ਦੇ ਦਿਨ ਕਰਤਾਰ ਸਿੰਘ ਕਿਰਤੀ ਚੱਕ ਬਾਗੜੀਆਂ ਜ਼ਿਲ੍ਹਾ ਜਲੰਧਰ, ਗੁਰਦਿੱਤ ਸਿੰਘ ਕਲੇਰ ਮੰਡਿਆਲੀ ਜ਼ਿਲ੍ਹਾ ਜਲੰਧਰ ਅਤੇ ਉਜਾਗਰ ਸਿੰਘ ਪਨਹਾਲੀਆ ਹੁਸ਼ਿਆਰਪੁਰ ਨੇ ਮੌਕਾ ਤਾੜ ਕੇ ਅਨੂਪ ਸਿੰਘ ਤੇ ਹਮਲਾ ਕਰਕੇ ਉਸ ਨੂੰ ਮਾਰ ਦਿੱਤਾ। ਇਸ ਕੇਸ ਦੇ ਵਿੱਚ ਕਰਤਾਰ ਸਿੰਘ ਅਤੇ ਗੁਰਦਿੱਤ ਸਿੰਘ ਨੂੰ ਫਾਂਸੀ ਅਤੇ ਉਜਾਗਰ ਸਿੰਘ, ਜੋ ਸਿਰਫ 16 ਸਾਲਾਂ ਦਾ ਸੀ, ਉਸ ਨੂੰ ਉਮਰ ਕੈਦ ਹੋਈ। ਮਗਰੋਂ ਉਹ ਹਾਈ ਕੋਰਟ ਦੇ ਵਿੱਚੋਂ ਬਰੀ ਹੋ ਗਿਆ ਸੀ। 20 ਜੂਨ 1972 ਨੂੰ ਸਦਾ ਭਾਰਤ ਗੁਰਦੁਆਰਾ ਕਲਕੱਤਾ ਤੇ ਹਮਲਾ ਕਰਕੇ ਮੁਕਾਮੀ ਬੰਗਾਲੀਆਂ ਨੇ 20 ਸਿੱਖ ਮਾਰ ਦਿੱਤੇ ਸਨ। 20 ਜੂਨ 1978 ਨੂੰ ਇੰਦਰਾ ਗਾਂਧੀ ਵੱਲੋਂ ਲਾਈ ਅੰਦਰੂਨੀ ਐਮਰਜੈਂਸੀ ਖਤਮ ਹੋਣ ਮਗਰੋਂ ਜਨਵਰੀ 1977 ਦੇ ਵਿੱਚ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ। ਚੋਣਾਂ ਦੇ ਵਿੱਚ ਅਕਾਲੀ ਪਾਰਟੀ ਅਤੇ ਨਵੀਂ ਬਣੀ ਜਨਤਾ ਪਾਰਟੀ, ਜਿਸ ਦੇ ਵਿੱਚ ਕਾਂਗਰਸ ਅਤੇ ਕਮਿਊਨਿਸਟਾਂ ਨੂੰ ਛੱਡ ਕੇ ਬਾਕੀ ਪਾਰਟੀਆਂ ਜਨਸੰਘ, ਸਾਰੀਆਂ ਸੋਸ਼ਲਿਸਟ, ਸੁਤੰਤਰ, ਰਿਪਬਲਿਕਨ ਅਤੇ ਹੋਰ ਪਾਰਟੀਆਂ ਵੀ ਸ਼ਾਮਲ ਸਨ, ਨੇ ਪੰਜਾਬ ਤੇ ਸਾਰੇ ਉੱਤਰੀ ਮੱਧ, ਪੂਰਬੀ ਅਤੇ ਪੱਛਮੀ ਭਾਰਤ ਦੇ ਵਿੱਚ ਬੇਮਿਸਾਲ ਜਿੱਤ ਹਾਸਲ ਕੀਤੀ। ਮੁਰਾਰਜੀ ਦੇਸਾਈ ਪ੍ਰਾਈਮ ਮਿਨਿਸਟਰ ਬਣਿਆ। ਜੂਨ 1977 ਦੇ ਵਿੱਚ ਪੰਜਾਬ ਅਸੈਂਬਲੀ ਦੀਆਂ ਚੋਣਾਂ ਵੀ ਕਰਵਾਈਆਂ ਗਈਆਂ। ਇਹਨਾਂ ਚੋਣਾਂ ਦੇ ਵਿੱਚ 117 ਸੀਟਾਂ ਦੇ ਵਿੱਚੋਂ 58 ਅਕਾਲੀ, 2 ਅਕਾਲੀ ਹਮਾਇਤੀ, 25 ਜਨਤਾ ਪਾਰਟੀ ਨੇ, 8 ਸੀਪੀਆਈ ਅਤੇ 7 ਸੀਪੀਐਮ ਨੇ ਜਿੱਤੀਆਂ। ਕਾਂਗਰਸ ਨੂੰ ਸਿਰਫ 17 ਸੀਟਾਂ ਹੀ ਮਿਲੀਆਂ। 20 ਜੂਨ 1977 ਦੇ ਦਿਨ ਪ੍ਰਕਾਸ਼ ਸਿੰਘ badal ਚੀਫ ਮਿਨਿਸਟਰ ਬਣਿਆ। ਭਾਵੇਂ ਅਕਾਲੀ ਪਾਰਟੀ ਇਕੱਲਿਆਂ ਸਰਕਾਰ ਬਣਾ ਸਕਦੀ ਸੀ, ਪਰ ਫਿਰ ਵੀ ਦਲ ਨੇ ਤੀਜਾ ਹਿੱਸਾ ਵਜ਼ੀਰੀਆਂ ਜਨਤਾ ਪਾਰਟੀ ਦੇ ਪੱਲੇ ਪਾਈਆਂ ਅਤੇ ਇਹਨਾਂ ਦੇ ਵਿੱਚੋਂ ਬਹੁਤੀਆਂ ਵਜ਼ਾਰਤਾਂ ਅਹਿਮ ਅਤੇ ਤਕੜੀਆਂ ਸਨ।
20 ਜੂਨ 1984 ਦੇ ਦਿਨ ਭਾਰਤੀ ਫੌਜ ਨੇ 125 ਗੁਰਦੁਆਰਿਆਂ ਤੋਂ ਕਬਜ਼ਾ ਛੱਡਿਆ ਸੀ। ਹੁਣ ਸਿਰਫ ਦਰਬਾਰ ਸਾਹਿਬ ਤੇ ਹੀ ਉਹਨਾਂ ਦਾ ਕਬਜ਼ਾ ਸੀ। 20 ਜੂਨ 1987 ਦੇ ਦਿਨ ਪੰਜਾਬ ਪੁਲਿਸ ਨੇ ਲਖਬੀਰ ਸਿੰਘ ਉਰਫ ਸੰਤਾ ਪੁੱਤਰ ਦਿਲਾਵਰ ਸਿੰਘ ਵਾਸੀ ਕਰਨਾਨਾ ਜਲੰਧਰ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 20 ਜੂਨ 1999 ਦਿਨ ਪੰਜਾਬ ਪੁਲਿਸ ਨੇ ਸਿਕੰਦਰ ਸਿੰਘ ਵਾਸੀ ਕੋਠੇ ਕੋਟਕਪੂਰਾ ਸਿੱਖਾਂ ਵਾਲਾ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 20 ਜੂਨ 1990 ਦੇ ਦਿਨ ਪੰਜਾਬ ਪੁਲਿਸ ਨੇ ਰਵਿੰਦਰਪਾਲ ਸਿੰਘ ਮੁੱਗਾ ਪੁੱਤਰ ਸਵਰਨ ਸਿੰਘ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 20 ਜੂਨ 1992 ਦੇ ਦਿਨ ਪੰਜਾਬ ਪੁਲਿਸ ਨੇ ਜਸਮੇਰ ਸਿੰਘ ਪੁੱਤਰ ਜਗੀਰ ਸਿੰਘ ਵਾਸੀ ਪਿੰਡ ਖੰਟ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਅਤੇ ਹਰੀਕਿਸ਼ਨ ਪੁੱਤਰ ਜਗਦੇਵ ਰਾਏ ਵਾਸੀ ਕਾਲੀਕੇ ਜ਼ਿਲ੍ਹਾ ਸੰਗਰੂਰ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। 20 ਜੂਨ 1993 ਦੇ ਦਿਨ ਪੰਜਾਬ ਪੁਲਿਸ ਨੇ ਸੁਵਿੰਦਰ ਸਿੰਘ ਪੁੱਤਰ ਦਲੀਪ ਸਿੰਘ ਵਾਸੀ ਅਠਵਾਲ ਨੇੜੇ ਫਤਿਹਪੁਰ ਦਾਹਰ ਜ਼ਿਲ੍ਹਾ ਗੁਰਦਾਸਪੁਰ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 20 ਜੂਨ 2021 ਦੇ ਦਿਨ ਮੁਤਵਾਜ਼ੀ ਜਥੇਦਾਰ ਭਾਈ ਧਿਆਨ ਸਿੰਘ ਮੰਡ ਨੇ ਅਕਾਲ ਤਖਤ ਸਾਹਿਬ ਤੇ ਖਿਮਾ ਜਾਚਨਾ ਦੇ ਲਈ ਅਰਦਾਸ ਕੀਤੀ ਕਿ ਬਰਗਾੜੀ ਮੋਰਚਾ ਖਤਮ ਕਰਨਾ ਉਹਨਾਂ ਦੀ ਵੱਡੀ ਭੁੱਲ ਸੀ। ਉਹਨਾਂ ਕਿਹਾ ਕਿ ਮੌਜੂਦਾ ਸਰਕਾਰ ਵੱਲੋਂ ਦਿੱਤੇ ਗਏ ਭਰੋਸੇ ਦੇ ਝਾਂਸੇ ਦੇ ਵਿੱਚ ਆ ਕੇ ਉਹਨਾਂ ਦੇ ਕੋਲੋਂ ਇਹ ਭੁੱਲ ਹੋਈ ਹੈ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਭਾਈ ਮੰਡ ਨੇ ਆਖਿਆ ਸੀ ਕਿ ਉਸ ਵੇਲੇ ਸਰਕਾਰ ਨੇ ਗੁਰੂ ਦੀ ਹਜ਼ੂਰੀ ਦੇ ਵਿੱਚ ਆ ਕੇ ਸੰਗਤ ਨੂੰ ਮੰਗਾਂ ਮੰਨਣ ਦਾ ਭਰੋਸਾ ਦਿੱਤਾ ਸੀ। ਉਹਨਾਂ ਨੇ ਸਰਕਾਰ ਵੱਲੋਂ ਦਿੱਤੇ ਗਏ ਭਰੋਸੇ ਤੇ ਵਿਸ਼ਵਾਸ ਕੀਤਾ। ਇਸ ਸਬੰਧ ਦੇ ਵਿੱਚ ਸਿੱਖ ਸ਼ਖਸੀਅਤਾਂ ਅਤੇ ਸੰਗਤ ਦੇ ਨਾਲ ਗੱਲਬਾਤ ਕਰਕੇ ਮੋਰਚੇ ਨੂੰ ਖਤਮ ਕੀਤਾ ਗਿਆ ਸੀ, ਪਰ ਇਹ ਉਹਨਾਂ ਦੀ ਵੱਡੀ ਭੁੱਲ ਸੀ। ਉਹਨਾਂ ਕਿਹਾ ਕਿ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਕੈਪਟਨ ਦੀ ਇਹ ਸਰਕਾਰ ਦੋਸ਼ੀਆਂ ਨੂੰ ਬਚਾਉਣ ਵਾਲਿਆਂ ਦੇ ਨਾਲ ਰਲੀ ਹੋਈ ਸੀ। ਬਿਨਾਂ ਕਿਸੇ ਸਿੱਟੇ ਤੇ ਪਹੁੰਚੇ ਬਿਨਾਂ ਅਤੇ ਬਿਨਾਂ ਕੋਈ ਮੁਕਾਮ ਹਾਸਲ ਕੀਤਿਆਂ ਮੁਤਵਾਦੀ ਜਥੇਦਾਰ ਭਾਈ ਧਿਆਨ ਸਿੰਘ ਮੰਡ ਦੇ ਮੋਰਚਾ ਖਤਮ ਕਰਨ ਵਾਲੇ ਫੈਸਲੇ ਦੀ ਸੰਗਤ ਵੱਲੋਂ ਉਦੋਂ ਵੀ ਆਲੋਚਨਾ ਕੀਤੀ ਗਈ ਸੀ ਤੇ ਲੋਕਾਂ ਨੇ ਆਖਿਆ ਸੀ ਕਿ ਸਿਆਸੀ ਝਾਂਸੇ ਦੇ ਵਿੱਚ ਆ ਕੇ ਇਹ ਮੋਰਚਾ ਖਤਮ ਨਹੀਂ ਕਰਨਾ ਚਾਹੀਦਾ। ਇਹ ਮੋਰਚਾ 9 ਦਸੰਬਰ 2018 ਨੂੰ ਖਤਮ ਕੀਤਾ ਗਿਆ ਸੀ, ਪਰ ਥੋੜ੍ਹੇ ਹੀ ਸਮੇਂ ਬਾਅਦ ਧਿਆਨ ਸਿੰਘ ਮੰਡ ਨੂੰ ਇਹ ਭੁੱਲ ਜਾਪਣ ਲੱਗ ਪਿਆ ਤੇ ਉਹਨਾਂ ਨੇ 20 ਜੂਨ 2021 ਨੂੰ ਇਸ ਭੁੱਲ ਦੇ ਲਈ ਅਕਾਲ ਤਖਤ ਸਾਹਿਬ ਤੇ ਖਿਮਾ ਯਾਚਨਾ ਦੇ ਲਈ ਅਰਦਾਸ ਕੀਤੀ। ਇਹ ਸੀ ਸਿੱਖ ਇਤਿਹਾਸ ਦੇ ਵਿੱਚ 20 ਜੂਨ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio USA।